ਆਂਟੀ ਜੀ, ਕੀ ਤੁਹਾਨੂੰ ਕੋਈ ਬੱਚਾ ਚਾਹੀਦਾ ਹੈ? ਆਹ ਦੇਖ ਲਓ, ਆਹ ਮੇਰਾ ਛੋਟਾ ਭਰਾ ਹੈ, ਇਸ ਨੂੰ ਰੱਖ ਲਓ, ਸਿਰਫ ਪੰਜ ਮਹੀਨੇ ਦਾ ਹੈ ਅਤੇ ਬਹੁਤ ਭੁੱਖਾ ਹੈ। ਜਿਵੇਂ ਹੀ ਇਹ ਸ਼ਬਦ ਗੁਰਸਿਮਰਨ ਕੌਰ ਦੇ ਕੰਨਾਂ ਦੇ ਵਿੱਚ ਪਏ, ਉਸ ਨੂੰ ਆਪਣੇ ਆਪ ਤੇ ਯਕੀਨ ਨਹੀਂ ਆ ਰਿਹਾ ਸੀ। ਉਹ ਸੋਚ ਨਹੀਂ ਪਾ ਰਹੀ ਸੀ। ਜਿਵੇਂ ਹੀ ਮੁੜ ਕੇ ਦੇਖਿਆ ਤਾਂ ਇੱਕ ਬੱਚਾ ਜੋ ਕਿ ਗਿਆਰਾਂ ਕੁ ਸਾਲ ਦਾ ਹੈ, ਉਸ ਦੇ ਹੱਥ ਦੇ ਵਿੱਚ ਇੱਕ ਨਵਜਾਤ ਬੱਚਾ ਪੰਜ ਛੇ ਮਹੀਨੇ ਦਾ ਪਕੜੀ ਬੈਠਾ ਹੈ ਅਤੇ ਇਹ ਸ਼ਬਦ ਵਾਰ-ਵਾਰ ਦੁਹਰਾ ਰਿਹਾ ਹੈ। ਜਿਵੇਂ ਹੀ ਉਸ ਨੂੰ ਦੇਖਿਆ ਤਾਂ ਅੱਗੇ ਜੋ ਉਸ ਬੱਚੇ ਨੇ ਕਿਹਾ, ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ, ਬਹੁਤ ਭਾਵੁਕ ਕਰ ਦੇਣ ਵਾਲੀ ਕਹਾਣੀ ਹੈ ਜੀ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਗੁਰਸਿਮਰਨ ਕੌਰ ਅੱਜ ਰੋਜ਼ ਦੀ ਤਰ੍ਹਾਂ ਮਾਰਕੀਟ ਦੇ ਵਿੱਚੋਂ ਲੰਘ ਰਹੀ ਹੈ। ਉਸ ਦਾ ਮੇਨ ਮਕਸਦ ਸਿਰਫ ਸਬਜ਼ੀਆਂ ਖਰੀਦਣਾ ਅਤੇ ਜ਼ਰੂਰੀ ਘਰ ਦਾ ਸਮਾਨ ਲੈਣਾ ਹੈ। ਬਾਕੀ ਇਸ ਤੋਂ ਇਲਾਵਾ ਉਸ ਦੇ ਕੰਨਾਂ ਦੇ ਵਿੱਚ ਬਾਜ਼ਾਰੀ ਆਵਾਜ਼ਾਂ, ਜਿਨ੍ਹਾਂ ਦੇ ਵਿੱਚ ਜਲੇਬੀਆਂ ਵੇਚਣ ਵਾਲਿਆਂ ਦੀ ਆਵਾਜ਼ਾਂ, ਸਬਜ਼ੀ ਵਾਲਿਆਂ ਦੀ ਆਵਾਜ਼ਾਂ ਅਤੇ ਕੁਝ ਲੋਕਾਂ ਦੀਆਂ ਆਵਾਜ਼ਾਂ ਜੋ ਕਿ ਉੱਥੇ ਘੁੰਮ ਰਹੇ ਹਨ ਅਤੇ ਚੀਜ਼ਾਂ ਖਰੀਦਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਨ। ਦੋਸਤੋ, ਅੱਗੇ ਵੱਧਦੀ ਜਾ ਰਹੀ ਹੈ, ਜਿਵੇਂ ਕਿ ਬਸ ਉਸਨੇ ਘਰ ਜਾਣਾ ਹੋਵੇ, ਇਸ ਚੀਜ਼ ਦੀ ਉਸਨੂੰ ਜਲਦੀ ਹੋਵੇ, ਕਿਸੇ ਚੀਜ਼ ਵੱਲੋਂ ਲੇਟ ਹੋ ਰਹੀ ਹੋਵੇ। ਲੇਕਿਨ ਨਹੀਂ ਪਤਾ ਅੱਜ ਇੱਕ ਇਹੋ ਜਿਹਾ ਪਲ ਉਸ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਹੈ ਜਿਸ ਨਾਲ ਗੁਰਸਿਮਰਨ ਕੌਰ ਦੀ ਸਾਰੀ ਜ਼ਿੰਦਗੀ ਬਦਲਣ ਵਾਲੀ ਹੈ। ਅੱਗੇ ਆਉਣ ਵਾਲਾ ਭਵਿੱਖ ਸੁਨਹਿਰਾ ਹੋਣ ਵਾਲਾ ਹੈ ਜਾਂ ਫਿਰ ਅੰਧੇਰਾ। ਦੋਸਤੋ, ਅੱਗੇ ਵੱਧਦੀ ਜਾ ਰਹੀ ਹੈ। ਮਾਰਕੀਟ ਦੇ ਵਿੱਚ ਅੱਜ ਕਾਫੀ ਚਹਿਲ ਪਹਿਲ ਹੈ। ਵੀਰਵਾਰ ਦਾ ਦਿਨ ਹੈ। ਬਾਜ਼ਾਰ ਦੇ ਮਗਰਲੇ ਪਾਸੇ ਜੋ ਪੀਰ ਬਾਬੇ ਦੀ ਦਰਗਾਹ ਹੈ, ਉਸ ਦੇ ਉੱਪਰ ਵੀ ਕਾਫੀ ਬਾਜ਼ਾਰ ਦੇ ਮਗਰਲੇ ਪਾਸੇ ਜੋ ਪੀਰ ਬਾਬੇ ਦੀ ਦਰਗਾਹ ਹੈ, ਉਸ ਦੇ ਉੱਪਰ ਵੀ ਕਾਫੀ ਭੀੜ ਲੱਗੀ ਹੈ ਅਤੇ ਨਾਲ ਨਾਲ ਕਈ ਲੋਕ ਜਿਹੜੇ ਹਨ ਉਹ ਸਾਈਡ ਤੇ ਜੋ ਝੂਲੇ ਲੱਗੇ ਹਨ ਉਸ ਦੇ ਉੱਪਰ ਝੂਲਾ ਵੀ ਝੂਲ ਰਹੇ ਹਨ। ਉਹਨਾਂ ਦੀਆਂ ਚੀਕਾਂ ਸਰੇਆਮ ਸੁਣੀਆਂ ਜਾ ਸਕਦੀਆਂ ਹਨ। ਲੇਕਿਨ ਗੁਰਸਿਮਰਨ ਕੌਰ ਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਤਾਂ ਬਸ ਚਲੀ ਜਾ ਰਹੀ ਹੈ, ਆਪਣੇ ਘਰ ਪਹੁੰਚਣਾ ਚਾਹੁੰਦੀ ਹੈ। ਇੱਕਦਮ ਅਚਾਨਕ ਆਪਣੀ ਚੁੰਨੀ ਨੂੰ ਪਿੱਛੇ ਖਿੱਚਿਆ ਦੇਖਦੀ ਹੈ, ਆਪਣੇ ਆਪ ਨੂੰ ਰੋਕ ਲੈਂਦੀ ਹੈ। ਕਿਸ ਨੇ ਖਿੱਚੀ ਮੇਰੀ ਚੁੰਨੀ? ਪਿੱਛੇ ਮੁੜ ਕੇ ਦੇਖਿਆ ਤਾਂ ਇੱਕ ਗਿਆਰਾਂ ਕੁ ਸਾਲ ਦਾ ਮੁੰਡਾ ਹੈ। ਉਸਦੇ ਹੱਥ ਦੇ ਵਿੱਚ ਇੱਕ ਨਵਜਾਤ ਬੱਚਾ ਹੈ। ਬੋਲਦਾ ਹੈ, ਆਂਟੀ ਜੀ, ਕੀ ਤੁਹਾਨੂੰ ਕੋਈ ਬੱਚਾ ਚਾਹੀਦਾ ਹੈ? ਆਹ ਦੇਖ ਲਓ, ਆਹ ਮੇਰਾ ਛੋਟਾ ਭਰਾ ਹੈ, ਸਿਰਫ ਪੰਜ ਕੁ ਮਹੀਨੇ ਦਾ ਹੈ, ਬਹੁਤ ਭੁੱਖਾ ਹੈ, ਜੇਕਰ ਇਸ ਨੂੰ ਰੱਖ ਲਓ ਬਹੁਤ ਮਿਹਰਬਾਨੀ।
ਮੇਰੀ ਮਾਤਾ ਨੇ ਕਿਹਾ ਹੈ ਇਸ ਨੂੰ ਜਲਦੀ ਤੋਂ ਜਲਦੀ ਕਿਸੇ ਨੂੰ ਦੇ ਕੇ ਆਓ, ਨਹੀਂ ਤਾਂ। ਦੋਸਤੋ, ਹੁਣ ਨਹੀਂ ਤਾਂ ਸੁਣ ਕੇ ਗੁਰਸਿਮਰਨ ਕੌਰ ਹੈਰਾਨ ਰਹਿ ਜਾਂਦੀ ਹੈ। ਨਹੀਂ ਤਾਂ ਫਿਰ ਕੀ? ਤੂੰ ਕਿਉਂ ਆਪਣੇ ਭਰਾ ਨੂੰ ਐਵੇਂ ਦੇਣਾ ਚਾਹੁੰਦਾ ਹੈ? ਕੀ ਗੱਲ ਹੋ ਗਈ? ਕੀ ਵਜ੍ਹਾ ਹੈ? ਤੇਰੇ ਘਰ ਦੇ ਕਿੱਥੇ ਹਨ? ਤੇਰਾ ਪਿਤਾ, ਤੇਰੀ ਮਾਤਾ ਕਿੱਥੇ ਹੈ? ਦੋਸਤੋ, ਉਹ ਬੱਚਾ ਆਪਣੀ ਮਾਂ ਦਾ ਨਾਮ ਸੁਣ ਕੇ ਡਰ ਜਾਂਦਾ ਹੈ, ਜਿਵੇਂ ਕਿ ਉਸ ਦੇ ਮਨ ਦੇ ਵਿੱਚ ਕੋਈ ਭੈ ਹੋਵੇ, ਕੋਈ ਖੌਫ ਹੋਵੇ। ਉਸ ਦੀਆਂ ਅੱਖਾਂ ਬਿਲਕੁਲ ਠੰਡੀਆਂ ਹਨ, ਸ਼ੀਤਲ ਹਨ, ਡਰ ਨਾਲ ਭਰੀਆਂ ਹਨ। ਮਾਸੂਮੀਅਤ ਉਹਨਾਂ ਦੇ ਵਿੱਚੋਂ ਸਾਫ਼ ਝਲਕਦੀ ਹੈ। ਇੰਜ ਲੱਗ ਰਿਹਾ ਹੈ ਜਿਵੇਂ ਕਿ ਕਈ ਦਿਨਾਂ ਦਾ ਰੋਟੀ ਉਸਨੇ ਆਪ ਵੀ ਨਾ ਖਾਈ ਹੋਵੇ, ਲੇਕਿਨ ਆਪਣੇ ਭਰਾ ਨੂੰ ਭੁੱਖਾ ਨਹੀਂ ਦੇਖ ਸਕਦਾ। ਦੋਸਤੋ, ਅੱਗੇ ਬੋਲਦਾ ਹੈ, ਮੇਰੀ ਮਾਂ ਨੇ ਕਿਹਾ ਹੈ ਜੇਕਰ ਮੈਂ ਇਸ ਨੂੰ ਕਿਸੇ ਨੂੰ ਨਾ ਦੇ ਪਾਇਆ, ਜੇਕਰ ਇਸ ਨੂੰ ਕਿਸੇ ਨੇ ਨਾ ਰੱਖਿਆ ਤਾਂ ਉਹ ਆਪ ਇਸ ਨੂੰ ਨਹਿਰ ਦੇ ਵਿੱਚ ਸੁੱਟ ਦੇਵੇਗੀ, ਇਸ ਦੀ ਜਾਨ ਲੈ ਲਵੇਗੀ ਅਤੇ ਮੇਰੇ ਤੋਂ ਆਪਣੀ ਮਨਮਰਜ਼ੀ ਦੇ ਕੰਮ ਕਰਾਵੇਗੀ। ਕਿਰਪਾ ਕਰਕੇ ਤੁਸੀਂ ਇਸ ਨੂੰ ਰੱਖ ਲਓ, ਬਹੁਤ ਪਿਆਰਾ ਬੱਚਾ ਹੈ, ਮੇਰਾ ਛੋਟਾ ਭਰਾ ਹੈ, ਕਈ ਦਿਨਾਂ ਦਾ ਭੁੱਖਾ ਹੈ, ਇਸ ਦੀ ਜ਼ਿੰਦਗੀ ਸਵਰ ਜਾਵੇਗੀ। ਜੇਕਰ ਇਹੋ ਜਿਹਾ ਨਾ ਹੋਇਆ ਤਾਂ ਮੇਰੀ ਮਾਤਾ ਬਹੁਤ ਮਾੜਾ ਕਰੇਗੀ। ਦੋਸਤੋ, ਇੰਨਾ ਸੁਣ ਕੇ ਗੁਰਸਿਮਰਨ ਨੂੰ ਆਪਣੀਆਂ ਕੰਨਾਂ ਤੇ ਯਕੀਨ ਨਹੀਂ ਆ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਜਿਵੇਂ ਕਿ ਉਹ ਕੋਈ ਸੁਪਨਾ ਦੇਖ ਰਹੀ ਹੋਵੇ। ਅਜਿਹਾ ਕਿਵੇਂ ਹੋ ਸਕਦਾ ਹੈ? ਇੰਨਾ ਮਾਸੂਮ ਬੱਚਾ ਅਤੇ ਇਸ ਦੀ ਮਾਤਾ ਕਹਿ ਰਹੀ ਹੈ ਇਸ ਨੂੰ ਕਿਸੇ ਨੂੰ ਦੇ ਆਓ। ਕਮਾਲ ਹੈ। ਆਪਣੀਆਂ ਬਾਹਾਂ ਦੇ ਵਿੱਚ ਉਸ ਬੱਚੇ ਨੂੰ ਲੈਂਦੀ ਹੈ। ਸੱਚਮੁੱਚ ਇਸ ਦਾ ਚਿਹਰਾ ਬਿਲਕੁਲ ਸਫੇਦ ਹੋ ਚੁੱਕਿਆ ਹੈ। ਇੰਜ ਲੱਗਦਾ ਹੈ ਜਿਵੇਂ ਕਿ ਕਈ ਦਿਨਾਂ ਦਾ ਭੁੱਖਾ ਹੋਵੇ। ਇਹ ਤਾਂ ਭੁੱਖ ਦੇ ਮਾਰੇ ਰੋ ਵੀ ਨਹੀਂ ਪਾ ਰਿਹਾ, ਸ਼ਾਇਦ ਕਈ ਘੰਟੇ ਰੋ ਕੇ ਥੱਕ ਚੁੱਕਿਆ ਹੈ। ਹੁਣ ਬਸ ਇਸ ਨੂੰ ਨੀਂਦ ਆ ਰਹੀ ਹੈ। ਸਾਹ ਵੀ ਇਸ ਦੇ ਬਹੁਤ ਹੌਲੀ-ਹੌਲੀ ਚੱਲ ਰਹੇ ਹਨ। ਸ਼ਾਇਦ ਅੱਜ ਇਸ ਦਾ ਆਖਰੀ ਦਿਨ ਹੈ। ਬੱਚੇ ਨੂੰ ਪੁੱਛਦੀ ਹੈ, ਤੁਹਾਡਾ ਨਾਮ ਕੀ ਹੈ ਬੱਚੇ, ਅਤੇ ਤੁਹਾਡੀ ਮਾਤਾ ਕਿੱਥੇ ਹਨ ਜਿਨ੍ਹਾਂ ਨੇ ਇੰਨੇ ਕੌੜੇ ਸ਼ਬਦ ਤੁਹਾਨੂੰ ਕਹੇ ਹਨ? ਬੱਚਾ ਬੋਲਦਾ ਹੈ, ਮੇਰਾ ਨਾਮ ਕਬੀਰ ਸਿੰਘ ਹੈ, ਇਸ ਬੱਚੇ ਦਾ ਨਾਮ ਰੋਹਿਤ ਹੈ। ਦੋਸਤੋ, ਆਪਣੀਆਂ ਨਿਗਾਹਾਂ ਨੂੰ ਇੱਧਰ ਉੱਧਰ ਘੁਮਾਉਂਦੀ ਹੈ ਜਿਵੇਂ ਕਿ ਕਿਸੇ ਚੀਜ਼ ਨੂੰ ਭਾਲ ਰਹੀ ਹੋਵੇ। ਦੂਰ ਇੱਕ ਔਰਤ ਜਿਸ ਦੇ ਹੱਥ ਦੇ ਵਿੱਚ ਸ਼ਰਾਬ ਦੀ ਬੋਤਲ ਹੈ, ਲੜਖੜਾਉਂਦੀ ਹੋਈ ਉਸ ਨੂੰ ਨਜ਼ਰ ਆਉਂਦੀ ਹੈ। ਕਬੀਰ ਨੂੰ ਪੁੱਛਦੀ ਹੈ ਕਿ ਬੱਚੇ, ਉਹ ਤੇਰੀ ਮਾਤਾ ਹੈ? ਕਬੀਰ ਦੇਖਦੇ ਸਾਰ ਕੰਬ ਜਾਂਦਾ ਹੈ, ਪਿੱਛੇ ਹੋ ਜਾਂਦਾ ਹੈ, ਜਿਵੇਂ ਕਿ ਕਿਸੇ ਚੀਜ਼ ਦਾ ਭੈ ਹੋਵੇ, ਕਿਸੇ ਚੀਜ਼ ਦਾ ਡਰ ਅੰਦਰੋਂ ਅੰਦਰ ਹੀ ਖਾ ਰਿਹਾ ਹੋਵੇ, ਅਤੇ ਹਾਂ ਦੇ ਵਿੱਚ ਸਿਰ ਹਿਲਾ ਦਿੰਦਾ ਹੈ, ਜੀ ਹਾਂ, ਇਹੀ ਮੇਰੀ ਮਾਤਾ ਹਨ, ਇਹਨਾਂ ਨੇ ਹੀ ਮੈਨੂੰ ਕਿਹਾ ਹੈ। ਗੁਰਸਿਮਰਨ ਕੌਰ ਗੌਰ ਨਾਲ ਦੇਖਦੀ ਹੈ। ਲਾਲ ਅੱਖਾਂ ਵਾਲੀ ਔਰਤ ਜਿਸ ਦੇ ਵਾਲ ਖਿਲਰੇ ਹਨ, ਆਪ ਵੀ ਸ਼ਾਇਦ ਕਈ ਦਿਨਾਂ ਦੀ ਨਹੀਂ ਨਹਾਤੀ। ਹੁਣ ਉਸ ਨੂੰ ਆਪਣੇ ਸਵਾਲਾਂ ਦਾ ਜਵਾਬ ਮਿਲ ਚੁੱਕਿਆ ਹੈ। ਸ਼ਾਇਦ ਐਸੇ ਕਰਕੇ ਕੋਈ ਮਾਂ ਆਪਣੇ ਹੀ ਬੱਚੇ ਨੂੰ ਦੇਣਾ ਚਾਹੁੰਦੀ ਹੋਵੇ। ਸ਼ਾਇਦ ਇਸ ਦੇ ਪਿੱਛੇ ਆਹੀ ਵਜ੍ਹਾ ਹੈ ਜੋ ਉਸਨੇ ਹੱਥ ਦੇ ਵਿੱਚ ਫੜ ਰੱਖੀ ਹੈ। ਦੋਸਤੋ, ਉੱਥੋਂ ਕਬੀਰ ਦਾ ਹੱਥ ਪਕੜਦੀ ਹੈ ਅਤੇ ਛੋਟੇ ਬੱਚੇ ਨੂੰ ਆਪਣੀ ਗੋਦੀ ਦੇ ਵਿੱਚ ਲੈ ਕੇ ਆਪਣੇ ਘਰ ਲੈ ਆਉਂਦੀ ਹੈ।
ਦੋਵੇਂ ਬੱਚੇ ਆਪਣੇ ਘਰ ਲਿਆ ਕੇ ਉੱਥੇ ਸ਼ਾਂਤੀ ਦੇ ਨਾਲ ਉਹਨਾਂ ਦੋਹਾਂ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੀ ਹੈ। ਦੋਹਾਂ ਨੂੰ ਭਰੋਸੇ ਦੇ ਵਿੱਚ ਲਿਆਉਂਦੀ ਹੈ। ਛੋਟੇ ਬੱਚੇ ਨੂੰ ਦੁੱਧ ਪਿਆਇਆ ਜਾਂਦਾ ਹੈ। ਸ਼ੁਰੂ ਦੇ ਵਿੱਚ ਬਹੁਤ ਰੋਂਦਾ ਹੈ, ਲੇਕਿਨ ਜਿਵੇਂ ਉਸ ਦਾ ਢਿੱਡ ਭਰਦਾ ਹੈ, ਜਿਵੇਂ ਉਸ ਦੀ ਭੁੱਖ ਸ਼ਾਂਤ ਹੁੰਦੀ ਹੈ, ਬੱਚਾ ਰੋਣਾ ਘੱਟ ਕਰ ਦਿੰਦਾ ਹੈ। ਹੁਣ ਉਸਨੇ ਗੁਰਸਿਮਰਨ ਨੂੰ ਇਸ ਭਰੋਸੇ ਦੇ ਨਾਲ, ਇਸ ਵਿਸ਼ਵਾਸ ਦੇ ਨਾਲ ਦੇਖਣਾ ਸ਼ੁਰੂ ਕਰ ਦਿੱਤਾ ਹੈ, ਜਿਵੇਂ ਕਿ ਛੋਟਾ ਬੱਚਾ ਆਪਣੀ ਮਾਂ ਨੂੰ ਦੇਖ ਰਿਹਾ ਹੋਵੇ, ਜਿਵੇਂ ਕਿ ਉਸ ਦੇ ਵਿੱਚ ਜਾਨ ਪਾਉਣ ਵਾਲੀ, ਉਸ ਨੂੰ ਜਨਮ ਦੇਣ ਵਾਲੀ ਕੋਈ ਹੋਰ ਨਹੀਂ, ਗੁਰਸਿਮਰਨ ਹੀ ਹੋਵੇ। ਇਹ ਸਭ ਦੇਖ ਰਹੀ ਹੈ। ਉਸ ਛੋਟੇ ਬੱਚੇ ਦੀਆਂ ਅੱਖਾਂ ਦੇ ਵਿੱਚ ਆਪਣੇ ਲਈ ਪਿਆਰ ਦੇਖ ਕੇ ਉਸ ਦੇ ਕਲੇਜੇ ਦੇ ਵਿੱਚ ਠੰਡ ਪੈ ਚੁੱਕੀ ਹੈ। ਉਸ ਨੂੰ ਇੰਜ ਲੱਗ ਰਿਹਾ ਹੈ ਜਿਵੇਂ ਕਿ ਬਹੁਤ ਵੱਡਾ ਪੁੰਨ ਖੱਟ ਲਿਆ ਹੋਵੇ, ਲੇਕਿਨ ਨਹੀਂ, ਅਸਲ ਸੱਚਾਈ ਤਾਂ ਹੁਣ ਸਾਹਮਣੇ ਆਉਣ ਵਾਲੀ ਹੈ। ਅਸਲ ਸੱਚ ਹੌਲੀ-ਹੌਲੀ ਸਭ ਦੇ ਸਾਹਮਣੇ ਉਜਾਗਰ ਹੋਵੇਗਾ। ਦੋਸਤੋ, ਕਬੀਰ ਨੂੰ ਪੁੱਛਦੀ ਹੈ, ਬੇਟਾ ਆਓ ਰੋਟੀ ਖਾ ਲਓ। ਕਬੀਰ ਹੜਬੜਾਹਟ ਦੇ ਨਾਲ ਉਸ ਕਮਰੇ ਦੇ ਵੱਲ ਜਾਂਦਾ ਹੈ। ਰਸੋਈ ਦੇ ਵਿੱਚ ਲਿਜਾ ਕੇ ਉਸ ਨੂੰ ਪੁੱਛਦੀ ਹੈ, ਕੀ ਖਾਓਗੇ? ਕਬੀਰ ਕਹਿ ਦਿੰਦਾ, ਕੁਝ ਵੀ, ਜੋ ਤੁਹਾਡਾ ਮਨ ਕਰੇ। ਹੁਣ ਛੋਟੇ ਬੱਚੇ ਦੀ ਇੰਨੀ ਸਮਝਦਾਰੀ ਦੇਖ ਹੈਰਾਨ ਹੈ, ਲੇਕਿਨ ਨਾਲ-ਨਾਲ ਉਸ ਨੂੰ ਕੁਝ ਫਲ ਫਰੂਟ ਅਤੇ ਬਾਅਦ ਦੇ ਵਿੱਚ ਦੁੱਧ ਦਾ ਗਲਾਸ ਦਿੰਦੀ ਹੈ, ਨਾਲ ਥਾਲੀ ਦੇ ਵਿੱਚ ਰੋਟੀ ਪਾ ਕੇ ਰੱਖ ਦਿੰਦੀ ਹੈ। ਕਈ ਦਿਨਾਂ ਬਾਅਦ ਆਪਣੇ ਢਿੱਡ ਦੇ ਵਿੱਚ ਕੁਝ ਗਿਆ ਮਹਿਸੂਸ ਕਰਕੇ ਕਬੀਰ ਦੇ ਮਨ ਨੂੰ ਵੀ ਸ਼ਾਂਤੀ ਮਿਲਦੀ ਹੈ। ਛੋਟਾ ਬੱਚਾ ਹੈ ਅਤੇ ਉਸ ਨੂੰ ਵੀ ਰੋਣਾ ਆ ਰਿਹਾ ਹੈ, ਲੇਕਿਨ ਰੋ ਨਹੀਂ ਪਾ ਰਿਹਾ। ਅੱਖਾਂ ਦੇ ਵਿੱਚ ਉਸ ਦੇ ਦਰਦ ਭਰਿਆ ਹੈ ਅਤੇ ਆਪਣੀ ਨਵੀਂ ਮਾਂ ਵੱਲ ਦੇਖਦਾ ਹੈ। ਆਪਣੀ ਨਵੀਂ ਮਾਤਾ ਵੱਲ ਦੇਖ ਕੇ ਸਕੂਨ ਮਹਿਸੂਸ ਕਰਦਾ ਹੈ, ਗਲਵੱਕੜੀ ਪਾ ਲੈਂਦਾ ਹੈ। ਗੁਰਸਿਮਰਨ ਕੌਰ ਦੋਹੇ ਬੱਚਿਆਂ ਨੂੰ ਆਪਣੇ ਘਰ ਤਾਂ ਲਿਆਈ ਹੈ, ਲੇਕਿਨ ਹੁਣ ਇੱਕ ਗੱਲ ਉਸ ਦੇ ਦਿਮਾਗ ਦੇ ਵਿੱਚ ਚੱਲ ਚੁੱਕੀ ਹੈ ਜੋ ਕਿ ਸ਼ਾਇਦ ਸੱਚ ਵੀ ਹੋਣ ਵਾਲੀ ਸੀ। ਅਜਿਹਾ ਕਿਹੜਾ ਡਰ ਹੈ ਜੋ ਕਿ ਉਸ ਨੂੰ ਅੰਦਰੋਂ ਅੰਦਰੀ ਖਾ ਰਿਹਾ ਹੈ? ਕਬੀਰ ਕਿਸ ਤੋਂ ਡਰ ਰਿਹਾ ਹੈ? ਆਪਣੀ ਮਾਂ ਦਾ ਨਾਮ ਲੈਣ ਤੋਂ ਕਿਉਂ ਕੰਬਦਾ ਹੈ? ਕੀ ਵਜ੍ਹਾ ਹੈ? ਕਿ ਇਸ ਦੇ ਪਿੱਛੇ ਕੋਈ ਵੱਡੀ ਸੱਚਾਈ ਤਾਂ ਨਹੀਂ ਲੁਕੀ, ਕੋਈ ਖੌਫਨਾਕ ਦਰਦ ਭਰੀ ਕਹਾਣੀ? ਦੋਸਤੋ, ਉੱਥੇ ਹੀ ਦੋਵੇਂ ਬੱਚਿਆਂ ਨੂੰ ਸਵਾਉਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਕਬੀਰ ਨਹੀਂ ਸੌਂਦਾ। ਕਬੀਰ ਜੰਗਲੇ ਵਾਲੇ ਪਾਸੇ ਬੈਠਾ ਹੈ, ਜਿਵੇਂ ਕਿ ਬਾਹਰ ਕਿਸੇ ਚੀਜ਼ ਨੂੰ ਦੇਖ ਰਿਹਾ ਹੋਵੇ। ਇੱਕਦਮ ਅਚਾਨਕ ਉੱਥੇ ਦੇਖਦੇ ਦੇਖਦੇ ਉਸਦੇ ਪੈਰ ਕੰਬਣ ਲੱਗ ਜਾਂਦੇ ਹਨ। ਪਿੱਛੇ ਆ ਕੇ ਗੁਰਸਿਮਰਨ ਕੌਰ ਦੀਆਂ ਲੱਤਾਂ ਨਾਲ ਚਿੰਬੜ ਜਾਂਦਾ ਹੈ। ਉਹ ਆ ਗਈ, ਉਹ ਆ ਗਈ, ਅਤੇ ਆਪਣੀ ਦਰਦ ਭਰੀ ਆਵਾਜ਼ ਦੇ ਵਿੱਚ ਪੁਕਾਰਨ ਲੱਗ ਜਾਂਦਾ ਹੈ, ਜਿਵੇਂ ਕਿ ਬਸ ਹੁਣੇ ਰੋ ਪਵੇਗਾ। ਛੋਟਾ ਬੱਚਾ ਹੈ, ਆਪਣੀਆਂ ਭਾਵਨਾਵਾਂ ਤੇ ਕਾਬੂ ਨਹੀਂ ਰੱਖ ਸਕਦਾ। ਗੁਰਸਿਮਰਨ ਕੌਰ ਸਮਝ ਚੁੱਕੀ ਹੈ ਇੱਥੇ ਕੌਣ ਆ ਰਿਹਾ ਹੈ। ਕਬੀਰ ਨੂੰ ਆਖਦੀ ਹੈ ਵੀ ਸਾਈਡ ਤੇ ਹੋ ਜਾਓ, ਮੈਂ ਆਪੇ ਸੰਭਾਲ ਲਾਂਗੀ, ਤੁਸੀਂ ਚਿੰਤਾ ਨਾ ਕਰੋ। ਥੋੜੇ ਸਮੇਂ ਬਾਅਦ ਗੇਟ ਇਸ ਤਰ੍ਹਾਂ ਧੜਕਣ ਲੱਗ ਜਾਂਦਾ ਹੈ, ਕੋਈ ਗੇਟ ਨੂੰ ਇਸ ਤਰ੍ਹਾਂ ਕੁੱਟ ਰਿਹਾ ਹੈ ਜਿਵੇਂ ਕਿ ਉਸ ਦੇ ਵਿੱਚ ਅਕਲ ਨਾਮ ਦੀ ਚੀਜ਼ ਨਾ ਹੋਵੇ, ਜਿਵੇਂ ਕਿ ਉਸ ਨੂੰ ਕਿਸੇ ਚੀਜ਼ ਦੀ ਤਾਂਘ ਹੋਵੇ ਜੋ ਕਿ ਉਸੇ ਹੀ ਗੇਟ ਦੇ ਅੰਦਰ ਹੈ। ਦੋਸਤੋ, ਉਸ ਗੇਟ ਨੂੰ ਖੋਲ੍ਹਦੀ ਹੈ, ਸਾਹਮਣੇ ਮਮਤਾ ਹੈ।
ਮਮਤਾ ਆਪਣੇ ਬੱਚਿਆਂ ਨੂੰ ਲਿਜਾਣ ਵਾਸਤੇ ਕਹਿ ਰਹੀ ਹੈ, ਮੈਂ ਜਾਣਦੀ ਹਾਂ ਤੂੰ ਮੇਰੇ ਬੱਚੇ ਇਸ ਘਰ ਦੇ ਵਿੱਚ ਲੁਕਾ ਰੱਖੇ ਹਨ। ਤੂੰ ਸਮਝਦੀ ਹੈ ਮੇਰੇ ਬੱਚਿਆਂ ਨੂੰ ਦੂਰ ਕਰ ਲਵੇਂਗੀ ਅਤੇ ਮੈਂ ਚੁੱਪ ਬੈਠ ਜਾਂਗੀ। ਤੂੰ ਆਪਣੇ ਆਪ ਨੂੰ ਸਮਝਦੀ ਕੀ ਹੈ? ਮੈਨੂੰ ਮੇਰੇ ਬੱਚੇ ਲਿਜਾਣ ਦੇ ਅਤੇ ਖਬਰਦਾਰ ਜੇਕਰ ਅੱਜ ਤੋਂ ਬਾਅਦ ਮੇਰੇ ਬੱਚਿਆਂ ਵੱਲ ਝਾਕਿਆ ਵੀ ਤਾਂ। ਗੁਰਸਿਮਰਨ ਆਪਣੀ ਆਵਾਜ਼ ਨੂੰ ਥੋੜਾ ਉੱਚਾ ਕਰਦੀ ਹੈ ਅਤੇ ਕਹਿ ਦਿੰਦੀ ਹੈ ਵੀ ਤੂੰ ਕਿਹੜੇ ਬੱਚੇ ਲੈਣ ਆਈ ਹੈ ਜਿਨ੍ਹਾਂ ਨੂੰ ਤੂੰ ਨਹਿਰ ਦੇ ਵਿੱਚ ਸੁੱਟਣਾ ਚਾਹੁੰਦੀ ਸੀ, ਜਿਨ੍ਹਾਂ ਨੂੰ ਤੂੰ ਦਾਰੂ ਪੀ ਕੇ ਭੁੱਖਾ ਮਾਰਦੀ ਹੈ? ਕਿਹੜੇ ਬੱਚੇ ਤੇਰੇ? ਉਹ ਤਾਂ ਤੇਰੇ ਕੋਲ ਆਉਣਾ ਵੀ ਨਹੀਂ ਚਾਹੁੰਦੇ। ਭੱਜ ਜਾ ਇੱਥੋਂ, ਦੁਬਾਰਾ ਇੱਥੇ ਮੁੜ ਕੇ ਨਾ ਆਈ। ਇਸ ਤਰ੍ਹਾਂ ਬੁਲੰਦ ਆਵਾਜ਼ ਦੇ ਵਿੱਚ ਸ਼ਾਇਦ ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਗੱਲ ਕੀਤੀ ਹੈ, ਲੇਕਿਨ ਅੱਜ ਉਸ ਦੇ ਅੰਦਰ ਮਮਤਾ ਝਲਕ ਰਹੀ ਹੈ। ਉਹ ਬੱਚਿਆਂ ਦੀ ਜਾਨ ਬਚਾਉਣਾ ਚਾਹੁੰਦੀ ਹੈ। ਉਸ ਨੂੰ ਪਤਾ ਹੈ ਜੇਕਰ ਮਮਤਾ ਉਹਨਾਂ ਬੱਚਿਆਂ ਨੂੰ ਨਾਲ ਲੈ ਗਈ, ਸ਼ਾਇਦ ਅੱਜ ਉਹਨਾਂ ਦੀ ਆਖਰੀ ਰਾਤ ਹੋਵੇ, ਸ਼ਾਇਦ ਉਹ ਬੱਚਾ ਅੱਜ ਤੋਂ ਬਾਅਦ ਉਸ ਨੂੰ ਕਦੇ ਨਾ ਮਿਲੇ। ਉਹਨਾਂ ਬੱਚਿਆਂ ਨੂੰ ਕਿਸੇ ਵੀ ਹਾਲ ਦੇ ਵਿੱਚ ਗਵਾਉਣਾ ਨਹੀਂ ਚਾਹੁੰਦੀ, ਉਹਨਾਂ ਬੱਚਿਆਂ ਨੂੰ ਆਪਣੇ ਕੋਲ ਰੱਖਣਾ ਚਾਹੁੰਦੀ ਹੈ। ਉਸ ਦੇ ਮਨ ਦੇ ਵਿੱਚ ਆਹੀ ਭਾਵ ਉਮੜ ਰਹੇ ਹਨ। ਮਮਤਾ ਬੋਲ ਪੈਂਦੀ ਹੈ, ਜੇਕਰ ਬੱਚਿਆਂ ਨੂੰ ਰੱਖਣਾ ਹੈ ਤਾਂ ਇਹਨਾਂ ਦੇ ਪੈਸੇ ਦੇਣੇ ਪੈਣਗੇ, ਨਹੀਂ ਤਾਂ ਫਿਰ ਦੇਖ ਲੈ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾਵਾਂਗੀ। ਇਹ ਮੇਰੇ ਬੱਚੇ ਹਨ, ਮੈਂ ਇਹਨਾਂ ਨੂੰ ਜਨਮ ਦਿੱਤਾ ਹੈ, ਭਲਾ ਐਵੇਂ ਕਿਵੇਂ ਤੇਰੇ ਕੋਲ ਛੱਡਦਾ। ਹੁਣ ਗੁਰਸਿਮਰਨ ਵੀ ਹੈਰਾਨ ਹੈ ਵੀ ਇਹ ਕਿਹੋ ਜਿਹੀ ਮਾਂ ਹੈ, ਪਹਿਲਾਂ ਤਾਂ ਆਪਣੇ ਬੱਚਿਆਂ ਨੂੰ ਦੂਜਿਆਂ ਨੂੰ ਦੇਣ ਵਾਸਤੇ ਕਹਿੰਦੀ ਹੈ, ਬਾਅਦ ਦੇ ਵਿੱਚ ਉਹਨਾਂ ਦੇ ਹੀ ਪੈਸੇ ਮੰਗ ਰਹੀ ਹੈ। ਕਮਾਲ ਦੀ ਗੱਲ ਹੈ, ਇਹ ਕੀ ਕਰ ਰਹੀ ਹੈ, ਕੀ ਕਰਨਾ ਚਾਹੁੰਦੀ ਹੈ? ਦੋਸਤੋ, ਮਿੰਟ ਵੀ ਨਹੀਂ ਲਗਾਉਂਦੀ, ਅੰਦਰ ਜਾਂਦੀ ਹੈ, ਅਲਮਾਰੀ ਦੇ ਵਿੱਚੋਂ ਕੁਝ ਪੰਜ ਪੰਜ ਸੌ ਦੇ ਨੋਟ ਕੱਢ ਕੇ ਬਾਹਰ ਲਿਆ ਕੇ ਮਮਤਾ ਦੇ ਮੂੰਹ ਤੇ ਮਾਰਦੀ ਹੈ, ਲੈ ਚੱਕ ਪੈਸੇ, ਤੈਨੂੰ ਪੈਸੇ ਚਾਹੀਦੇ ਸਨ ਨਾ, ਹੁਣ ਦੁਬਾਰਾ ਇਸ ਘਰ ਦੇ ਵੱਲ ਝਾਕ ਕੇ ਵੀ ਨਾ ਦੇਖੀ, ਹੁਣ ਇਹ ਮੇਰੇ ਬੱਚੇ ਹਨ, ਇੱਥੋਂ ਚਲੀ ਜਾ ਅਤੇ ਦੁਬਾਰਾ ਕਦੀ ਮੁੜ ਕੇ ਨਾ ਆਈ। ਦੋਸਤੋ, ਮਮਤਾ ਹੜਬੜਾਹਟ ਦੇ ਵਿੱਚ ਉਹਨਾਂ ਪੈਸਿਆਂ ਨੂੰ ਜ਼ਮੀਨ ਤੋਂ ਚੁੱਕਣ ਲੱਗ ਜਾਂਦੀ ਹੈ ਅਤੇ ਹੌਲੀ-ਹੌਲੀ ਕਰਕੇ ਸਾਰੇ ਪੈਸੇ ਚੁੱਕ ਕੇ ਇੰਜ ਲੱਗ ਰਿਹਾ ਹੈ ਜਿਵੇਂ ਕਿ ਉਸ ਦੇ ਚਿਹਰੇ ਤੇ ਬੜੀ ਵੱਡੀ ਮੁਸਕਾਨ ਆ ਗਈ ਹੋਵੇ, ਜਿਵੇਂ ਕਿ ਉਸ ਨੂੰ ਉਹ ਚੀਜ਼ ਮਿਲ ਗਈ ਹੋਵੇ ਜੋ ਕਿ ਬੜੇ ਲੰਬੇ ਸਮੇਂ ਤੋਂ ਭਾਲ ਰਹੀ ਹੈ। ਉਸ ਦੀਆਂ ਅੱਖਾਂ ਦੇ ਵਿੱਚ ਚਮਕ ਆ ਜਾਂਦੀ ਹੈ ਅਤੇ ਬੜੀ ਖੁਸ਼ੀ ਨਾਲ ਹਾਸੀ ਖੁਸ਼ੀ ਉੱਥੋਂ ਚਲੀ ਜਾਂਦੀ ਹੈ, ਭੱਜ ਜਾਂਦੀ ਹੈ ਅਤੇ ਬਾਹਰ ਜਾ ਕੇ ਬੜੀ ਨੱਚਦੀ ਕੁੱਦਦੀ ਗਲੀਆਂ ਦੇ ਵਿੱਚ ਰੁਲ ਜਾਂਦੀ ਹੈ, ਜਿਵੇਂ ਕਿ ਸ਼ਾਇਦ ਉਹ ਆਈ ਸੀ ਉਵੇਂ ਚਲੀ ਗਈ ਹੈ। ਦੋਸਤੋ, ਐਸੇ ਤਰ੍ਹਾਂ ਹੁਣ ਗੁਰਸਿਮਰਨ ਉਸ ਨੂੰ ਜਾਂਦਾ ਦੇਖ ਰਹੀ ਹੈ ਅਤੇ ਬਾਹਰ ਆਪਣਾ ਗੇਟ ਬੰਦ ਕਰਕੇ ਅੰਦਰ ਵੜਨ ਲੱਗਦੀ ਹੈ ਤਾਂ ਕਬੀਰ ਬੜੀ ਮਾਸੂਮੀਅਤ ਭਰੀ ਆਵਾਜ਼ ਦੇ ਵਿੱਚ ਕਹਿ ਦਿੰਦਾ ਹੈ ਕਿ ਤੁਸੀਂ ਸਾਨੂੰ ਖਰੀਦ ਲਿਆ। ਦੋਸਤੋ, ਗੁਰਸਿਮਰਨ ਦੀਆਂ ਅੱਖਾਂ ਦੇ ਵਿੱਚ ਹੰਝੂ ਹਨ, ਕਹਿ ਦਿੰਦੀ ਹੈ, ਨਹੀਂ ਬੇਟਾ, ਮੈਂ ਤੁਹਾਨੂੰ ਖਰੀਦਿਆ ਨਹੀਂ ਹੈ, ਮੈਂ ਤੁਹਾਨੂੰ ਪੈਸੇ ਦੇ ਕੇ ਬਚਾਇਆ ਹੈ। ਮੈਂ ਕੌਣ ਹੁੰਦੀ ਹਾਂ ਤੁਹਾਨੂੰ ਖਰੀਦਣ ਵਾਲੀ? ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਹੈ ਜਿਸ ਦੇ ਨਾਲ ਤੁਸੀਂ ਮੈਨੂੰ ਮਿਲੇ ਹੋ ਅਤੇ ਇੱਥੇ ਹੁਣ ਤੂੰ ਮੇਰੇ ਨਾਲ ਹੈ, ਚਿੰਤਾ ਨਾ ਕਰ, ਤੈਨੂੰ ਮੈਂ ਕੁਝ ਨਹੀਂ ਹੋਣ ਦਿੰਦੀ। ਉਹ ਔਰਤ ਤੇਰੇ ਅੱਜ ਤੋਂ ਬਾਅਦ ਨੇੜੇ ਵੀ ਨਹੀਂ ਭਟਕੇਗੀ। ਕੀ ਤੂੰ ਚਾਹੁੰਦਾ ਹੈ ਆਪਣੀ ਮਾਂ ਕੋਲ ਦੁਬਾਰਾ ਜਾਵੇਂ ਜਾਂ ਫਿਰ ਇੱਥੇ ਰਹਿਣਾ ਚਾਹੁੰਦਾ ਹੈ? ਕਬੀਰ ਕੁਝ ਨਹੀਂ ਬੋਲਦਾ ਅਤੇ ਬਸ ਗਲਵੱਕੜੀ ਪਾ ਲੈਂਦਾ ਹੈ। ਗੁਰਸਿਮਰਨ ਨੂੰ ਜਵਾਬ ਮਿਲ ਚੁੱਕਿਆ ਹੈ ਅਤੇ ਆਪਣੇ ਦੋਹੇ ਬੱਚਿਆਂ ਨੂੰ ਆਪਣੇ ਨਾਲ ਵਾਲੇ ਕਮਰੇ ਦੇ ਵਿੱਚ ਸੁਲਾ ਕੇ ਆਪ ਆਰਾਮ ਦੇ ਨਾਲ ਸੋ ਜਾਂਦੀ ਹੈ। ਕਬੀਰ ਸੌਂਦੇ ਸੌਂਦੇ ਆਖਦਾ ਹੈ, ਮੈਨੂੰ ਡਰ ਹੈ, ਮੈਨੂੰ ਭੈ ਹੈ, ਮੇਰੀ ਮਾਂ ਰਾਤ ਨੂੰ ਨਾ ਜਾਵੇ, ਰਾਤ ਨੂੰ ਦੁਬਾਰਾ ਮੈਨੂੰ ਚੱਕ ਕੇ ਨਾ ਲੈ ਜਾਵੇ, ਮੇਰੇ ਛੋਟੇ ਭਰਾ ਨੂੰ ਮੇਰੇ ਤੋਂ ਦੂਰ ਨਾ ਕਰ ਦੇਵੇ, ਮੈਨੂੰ ਬਹੁਤ ਡਰ ਹੈ, ਮੈਨੂੰ ਕੰਬਣੀ ਛੁੱਟ ਰਹੀ ਹੈ। ਲੇਕਿਨ ਗੁਰਸਿਮਰਨ ਉਸ ਨੂੰ ਸ਼ਾਂਤ ਕਰਾਉਂਦੀ ਹੈ, ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਮੈਂ ਤੇਰੀ ਮਾਤਾ ਨੂੰ ਤੇਰੇ ਕੋਲ ਨਹੀਂ ਆਉਣ ਦੇਵਾਂਗੀ। ਦੋਸਤੋ, ਸੋ ਜਾਂਦੇ ਹਨ। ਸਵੇਰੇ ਗੁਰਸਿਮਰਨ ਜਿਵੇਂ ਹੀ ਉੱਠੀ, ਇੰਜ ਲੱਗਿਆ ਜਿਵੇਂ ਕਿ ਉਸ ਨੂੰ ਕਿਸੇ ਨੇ ਜ਼ਬਰਦਸਤੀ ਉਠਾਇਆ ਹੋਵੇ। ਆਪਣੇ ਆਪ ਨੂੰ ਸੰਭਾਲਦੀ ਹੈ, ਆਪਣੇ ਬੱਚਿਆਂ ਵਾਲੇ ਕਮਰੇ ਦੇ ਵਿੱਚ ਜਾਂਦੀ ਹੈ। ਗੇਟ ਖੁੱਲ੍ਹਾ ਹੈ। ਖੁੱਲ੍ਹੇ ਗੇਟ ਨੂੰ ਦੇਖ ਕੇ ਉਸ ਦੀਆਂ ਧੜਕਣਾਂ ਤੇਜ਼ ਹੋ ਚੁੱਕੀਆਂ ਹਨ। ਜਿਵੇਂ ਹੀ ਅੰਦਰ ਗਈ, ਅੰਦਰ ਛੋਟਾ ਬੱਚਾ ਰੋਹਿਤ ਨਹੀਂ ਹੈ ਅਤੇ ਨਾ ਹੀ ਇੱਥੇ ਕਬੀਰ ਦਿਖਾਈ ਦੇ ਰਿਹਾ ਹੈ। ਕਮਾਲ ਹੈ, ਕਿੱਧਰ ਗਏ? ਆਪਣੇ ਬੱਚਿਆਂ ਵੱਲ ਝੰਗਾੜਦੀ ਹੈ, ਕਬੀਰ ਨੂੰ ਆਵਾਜ਼ ਲਗਾਉਂਦੀ ਹੈ। ਉਸ ਦਾ ਦਿਲ ਹੋਰ ਤੇਜ਼ ਧੜਕਣ ਲੱਗ ਰਿਹਾ ਹੈ। ਰਸੋਈ ਵਿੱਚ ਚੈੱਕ ਕਰਦੀ ਹੈ, ਹਾਲ ਦੇ ਵਿੱਚ ਦੇਖਦੀ ਹੈ, ਆਪਣੇ ਕਮਰੇ ਦੇ ਵਿੱਚ ਦੁਬਾਰਾ ਚੈੱਕ ਕਰਦੀ ਹੈ, ਬੱਚਿਆਂ ਵਾਲੇ ਕਮਰੇ ਦੇ ਵਿੱਚ ਬੈੱਡ ਦੇ ਥੱਲੇ ਅਤੇ ਬਾਕੀ ਚੀਜ਼ਾਂ ਦੇ ਪਿੱਛੇ ਚੈੱਕ ਕਰਦੀ ਹੈ। ਬਾਅਦ ਦੇ ਵਿੱਚ ਗੇਟ ਦੇ ਬਾਹਰ ਆ ਜਾਂਦੀ ਹੈ, ਪੌੜੀਆਂ ਵੱਲ ਚੈੱਕ ਕਰਦੀ ਹੈ ਅਤੇ ਆਵਾਜ਼ ਲਗਾਉਂਦੀ ਲਗਾਉਂਦੀ ਥੱਲੇ ਆ ਚੁੱਕੀ ਹੈ। ਥੱਲੇ ਆਏ ਬਾਅਦ ਗੇਟ ਵੀ ਉਸ ਨੂੰ ਖੁੱਲ੍ਹਾ ਦਿਖਦਾ ਹੈ ਅਤੇ ਹੈਰਾਨ ਹੈ, ਕਿੱਧਰ ਗਏ ਬੱਚੇ? ਬੱਚੇ ਮੇਰੇ ਤੋਂ ਦੂਰ ਹੋ ਗਏ ਅਤੇ ਉਸ ਦੀ ਆਵਾਜ਼ ਦੇ ਵਿੱਚ ਦਰਦ ਲੁਕਿਆ ਹੈ। ਦੋਸਤੋ, ਬਾਹਰ ਆਈ। ਬਾਹਰ ਆਏ ਬਾਅਦ ਚੌਕੀਦਾਰ ਨੂੰ ਪੁੱਛਦੀ ਹੈ, ਬਾਬਾ ਜੀ, ਬਾਬਾ ਜੀ, ਤੁਸੀਂ ਕਬੀਰ ਹੋਰਾਂ ਨੂੰ ਦੇਖਿਆ ਹੈ? ਕਿੱਧਰ ਗਏ ਹੋ? ਰਾਤ ਤਾਂ ਮੇਰੇ ਕੋਲ ਸੀ, ਹੁਣ ਪਤਾ ਨਹੀਂ ਕਿੱਧਰ ਚਲੇ ਗਏ। ਦੋਸਤੋ, ਚੌਕੀਦਾਰ ਕਹਿੰਦਾ ਹੈ, ਅੱਧੀ ਰਾਤ ਨੂੰ ਇੱਕ ਔਰਤ ਆਈ ਸੀ, ਕਹਿੰਦੀ ਉਹ ਮੇਰੇ ਬੱਚੇ ਹਨ, ਮੈਂ ਆਪਣੇ ਬੱਚਿਆਂ ਨੂੰ ਲਿਜਾਣਾ ਚਾਹੁੰਦੀ ਹਾਂ। ਮੈਂ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਉਸਨੇ ਜਦੋਂ ਇੱਥੇ ਰੌਲਾ ਮਚਾਉਣਾ ਸ਼ੁਰੂ ਕਰ ਦਿੱਤਾ, ਬਾਅਦ ਦੇ ਵਿੱਚ ਕਈ ਲੋਕਾਂ ਦੇ ਕਹਿਣ ਤੇ ਵੀ ਇਸਨੇ ਉਹਨਾਂ ਨੂੰ ਜੰਮਿਆ ਹੈ, ਇਹ ਉਸਦੇ ਬੱਚੇ ਹਨ, ਜਾਣ ਦੇਣਾ ਚਾਹੀਦਾ ਹੈ, ਮੈਂ ਇਸ ਨੂੰ ਅੰਦਰ ਆਣ ਦਿੱਤਾ ਅਤੇ ਤੁਹਾਨੂੰ ਵੀ ਕਈ ਘੰਟੀਆਂ ਮਾਰੀਆਂ, ਸ਼ਾਇਦ ਤੁਹਾਡਾ ਫੋਨ ਸਾਇਲੈਂਟ ਤੇ ਹੋਵੇਗਾ, ਤੁਹਾਡੇ ਕਮਰੇ ਦੇ ਵਿੱਚ ਲੁਕ ਛੁਪ ਕੇ ਆਈ ਹੋਵੇਗੀ। ਬਾਅਦ ਦੇ ਵਿੱਚ ਉਸਨੇ ਉਹਨਾਂ ਬੱਚਿਆਂ ਨੂੰ ਲਿਆ ਅਤੇ ਆਪਣੇ ਨਾਲ ਲੈ ਗਈ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿੱਧਰ ਗਈ। ਮੈਂ ਤੁਹਾਨੂੰ ਬਹੁਤ ਫੋਨ ਕੀਤੇ, ਤੁਸੀਂ ਨਹੀਂ ਚੁੱਕੇ। ਸ਼ਾਇਦ ਹੁਣ ਤਾਂ ਬਹੁਤ ਦੂਰ ਚਲੀ ਗਈ ਹੋਵੇਗੀ। ਗੁਰਸਿਮਰਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦਾ ਕਲੇਜਾ ਬਿਲਕੁਲ ਪਾਟ ਚੁੱਕਿਆ ਸੀ। ਉਸ ਨੂੰ ਇੰਜ ਭੈ ਲੱਗ ਰਿਹਾ ਸੀ, ਪਤਾ ਨਹੀਂ ਬੱਚਿਆਂ ਨਾਲ ਕੀ ਕਰੇਗੀ। ਸ਼ਾਇਦ ਕਬੀਰ ਐਸੇ ਗੱਲ ਤੋਂ ਡਰ ਰਿਹਾ ਸੀ, ਐਸੇ ਡਰੋਂ ਉਹ ਮੈਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਕਹਿ ਰਿਹਾ ਸੀ, ਜੇਕਰ ਮਾਂ ਰਾਤ ਨੂੰ ਆ ਗਈ ਤਾਂ ਫਿਰ ਕੀ ਕਰਾਂਗੇ। ਸ਼ਾਇਦ ਇਸ ਦੇ ਪਿੱਛੇ ਕੋਈ ਵੱਡਾ ਰਾਜ਼ ਛੁਪਿਆ ਹੈ, ਇਸ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੋ ਰਹੀ ਹੈ, ਜੋ ਕਿ ਹੁਣ ਉਸ ਨੂੰ ਅੱਗੇ ਜਾ ਕੇ ਪਤਾ ਲੱਗਣ ਵਾਲੀ ਸੀ। ਦੋਸਤੋ, ਉਹਨਾਂ ਗਲੀਆਂ ਦੇ ਵਿੱਚ ਘੁੰਮਣ ਲੱਗ ਜਾਂਦੀ ਹੈ ਜਿੱਥੇ ਕਬੀਰ ਉਸ ਨੂੰ ਮਿਲਿਆ ਸੀ, ਜਿੱਥੇ ਉਸ ਨੂੰ ਉਮੀਦ ਹੈ ਕਬੀਰ ਅਤੇ ਉਸ ਦੀ ਮਾਂ ਜਾ ਸਕਦੇ ਹਨ। ਸਾਰੇ ਪਾਸੇ ਲੱਭਦੀ ਹੈ ਅਤੇ ਕਈ ਰੇਹੜੀ ਵਾਲਿਆਂ ਨੂੰ ਪੁੱਛਦੀ ਹੈ ਕਿ ਤੁਸੀਂ ਛੋਟੇ ਬੱਚਿਆਂ ਨੂੰ ਦੇਖਿਆ ਹੈ ਜਿਨ੍ਹਾਂ ਨੂੰ ਮੈਂ ਕੱਲ੍ਹ ਆਪਣੇ ਘਰ ਲੈ ਗਈ ਸਾਂ? ਕਿਉਂਕਿ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਸੀ ਵੀ ਉਹ ਛੋਟੇ ਬੱਚੇ ਜੋ ਕਿ ਇੱਥੇ ਘੁੰਮ ਰਹੇ ਸਨ, ਉਹ ਹੁਣ ਗੁਰਸਿਮਰਨ ਕੌਰ ਦੇ ਨਾਲ ਹਨ। ਦੋਸਤੋ, ਸਭ ਲੋਕ ਇੱਕ ਦੂਜੇ ਨੂੰ ਪੁੱਛਦੇ ਹਨ, ਉਹਨਾਂ ਦੇ ਵਿੱਚੋਂ ਇੱਕ ਇਸ਼ਾਰਾ ਕਰਦਾ ਹੈ ਅਤੇ ਦੂਰ ਮਮਤਾ ਖੜੀ ਹੈ। ਮਮਤਾ ਹਰਬੰਸ ਸਿੰਘ ਦੇ ਨਾਲ ਹੈ। ਹਰਬੰਸ ਸਾਰੇ ਪਾਸੇ ਮਸ਼ਹੂਰ ਹੈ, ਬਦਨਾਮ ਹੈ ਵੀ ਉਹ ਚੋਟੀ ਦਾ ਦੋ ਨੰਬਰੀ ਬੰਦਾ ਹੈ। ਉਸਦੇ ਕਈ ਕਾਲੇ ਕੰਮਾਂ ਦੇ ਵਿੱਚ ਹੱਥ ਹਨ, ਚੋਟੀ ਦਾ ਨਸ਼ੇ ਦਾ ਵਪਾਰੀ ਹੈ ਅਤੇ ਨੇਤਾ ਨਾਲ ਉਸਦੀ ਉੱਠ ਬੈਠ ਹੈ। ਮਮਤਾ ਇਸ ਦੇ ਨਾਲ ਕੀ ਕਰ ਰਹੀ ਹੈ? ਸ਼ਾਇਦ ਕੋਈ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਸ਼ਾਇਦ ਹੁਣ ਬਹੁਤ ਹੋ ਗਿਆ, ਹੁਣ ਇਹ ਸਭ ਖਤਮ ਹੋਣ ਵਾਲਾ ਹੈ। ਸ਼ਾਇਦ ਮਮਤਾ ਉਸ ਦੇ ਨਾਲ ਮਿਲੀ ਹੈ ਬੱਚਿਆਂ ਨੂੰ ਬਚਾਉਣ ਵਾਸਤੇ, ਬੱਚਿਆਂ ਨੂੰ ਆਪਣੇ ਨਾਲ ਰੱਖਣ ਵਾਸਤੇ। ਹੁਣ ਗੁਰਸਿਮਰਨ ਨੂੰ ਕੁਝ ਨਾ ਕੁਝ ਵੱਡਾ ਕਰਨਾ ਹੀ ਪਵੇਗਾ। ਉਹ ਫਿਰ ਇੱਕ ਪਲਾਨ ਬਣਾਉਂਦੀ ਹੈ, ਇੱਕ ਵਕੀਲ ਦੇ ਨਾਲ ਸੰਪਰਕ ਕਰਦੀ ਹੈ ਜੋ ਕਿ ਉਸੇ ਦਾ ਹੀ ਮਾਮੇ ਦਾ ਮੁੰਡਾ ਹੈ ਅਤੇ ਉਸ ਦੇ ਨਾਲ ਸੰਪਰਕ ਕਰਕੇ ਮਮਤਾ ਦੇ ਖਿਲਾਫ ਬੱਚਿਆਂ ਦੀ ਕਸਟਡੀ ਨੂੰ ਲੈ ਕੇ ਕੇਸ ਪਾਇਆ ਜਾਂਦਾ ਹੈ। ਅਦਾਲਤ ਹੁਣ ਗੁਰਸਿਮਰਨ ਕੌਰ ਆਪਣੇ ਬੱਚਿਆਂ ਨੂੰ ਲੈ ਕੇ, ਕਬੀਰ ਅਤੇ ਰੋਹਿਤ ਨੂੰ ਲੈ ਕੇ ਇੱਕ ਪਾਸੇ ਖੜੀ ਹੈ, ਦੂਜੇ ਪਾਸੇ ਮਮਤਾ ਹੈ। ਪੂਰੇ ਕੋਰਟ ਰੂਮ ਦੇ ਵਿੱਚ ਸ਼ਾਂਤੀ ਛਾਈ ਹੈ। ਕੱਲੀ ਕੱਲੀ ਆਵਾਜ਼ ਸੁਣੀ ਜਾ ਸਕਦੀ ਹੈ, ਕੱਲੇ ਕੱਲੇ ਬੰਦੇ ਦੀ ਆਵਾਜ਼ ਸਾਫ਼ ਸਾਰਿਆਂ ਦੇ ਕੰਨਾਂ ਦੇ ਵਿੱਚ ਗੂੰਜ ਰਹੀ ਹੈ। ਜੱਜ ਸਾਹਿਬ ਉੱਚੀ ਕੁਰਸੀ ਤੇ ਬੈਠੇ ਹਨ ਅਤੇ ਉਹਨਾਂ ਦੇ ਅੱਗੇ ਕਾਗਜ਼ਾਂ ਦਾ ਢੇਰ ਲੱਗਿਆ ਹੈ, ਲੇਕਿਨ ਜੱਜ ਦੀ ਵੀ ਨਿਗਾਹ ਕਬੀਰ ਵੱਲ ਹੈ। ਸਾਰੇ ਕਬੀਰ ਦੇ ਬਿਆਨ ਨੂੰ ਨੋਟ ਕਰਨ ਵਾਸਤੇ ਉੱਥੇ ਖੜੇ ਹਨ। ਜੱਜ ਸਾਹਿਬ ਵੀ ਦੇਖ ਰਹੇ ਹਨ ਵੀ ਇਹਨਾਂ ਦੇ ਹਾਲਾਤ ਕੀ ਹਨ। ਸਾਰੀ ਸੱਚਾਈ ਜੱਜ ਸਾਹਿਬ ਦੇ ਅੱਗੇ ਰੱਖੀ ਜਾ ਚੁੱਕੀ ਹੈ। ਦੋਵੇਂ ਧਿਰਾਂ ਦੇ ਵਕੀਲ ਆਪਣੀਆਂ ਆਪਣੀਆਂ ਸਫਾਈਆਂ ਦੇ ਚੁੱਕੇ ਹਨ। ਅੰਤਮ ਰੂਪ 'ਚ ਮਮਤਾ ਦਾ ਵਕੀਲ ਉੱਠਦਾ ਹੈ ਅਤੇ ਜਿਵੇਂ ਕਿ ਉਸ ਨੂੰ ਘਮੰਡ ਹੋਵੇ, ਜਿਵੇਂ ਕਿ ਉਸ ਨੂੰ ਪਤਾ ਹੋਵੇ ਉਹ ਕੇਸ ਜਿੱਤਣ ਵਾਲਾ ਹੈ, ਉਸ ਦੇ ਹੱਥ ਦੇ ਵਿੱਚ ਇਹ ਸਾਰਾ ਕੁਝ ਆ ਚੁੱਕਿਆ ਹੈ। ਦੋਸਤੋ, ਉੱਠਦਾ ਹੈ ਅਤੇ ਕਬੀਰ ਦੇ ਕੋਲ ਆਰਾਮ ਦੇ ਨਾਲ ਜਾਂਦਾ ਹੈ। ਬੇਟਾ, ਤੂੰ ਆਪਣੀ ਮਾਤਾ ਦੇ ਨਾਲ ਰਹਿਣਾ ਚਾਹੁੰਦਾ ਹੈ ਨਾ? ਤੈਨੂੰ ਮਾਤਾ ਚੰਗੀ ਲੱਗਦੀ ਹੈ? ਮਮਤਾ ਤੇਰੀ ਮਾਂ ਹੈ ਨਾ? ਕੀ ਤੂੰ ਉਸ ਦੇ ਨਾਲ ਰਹਿਣਾ ਚਾਹੁੰਦਾ ਹੈ? ਕੀ ਤੈਨੂੰ ਉਸ ਦੀ ਯਾਦ ਨਹੀਂ ਆਉਂਦੀ? ਬੜੇ ਪਿਆਰ ਨਾਲ ਪੁਚਕਾਰਦੇ ਹੋਏ ਇਹ ਕਬੂਲਵਾਣਾ ਚਾਹੁੰਦਾ ਹੈ ਵੀ ਮਮਤਾ ਉਸ ਦੀ ਮਾਂ ਹੈ ਅਤੇ ਬੱਚਾ ਉਸ ਦੇ ਨਾਲ ਰਹਿਣਾ ਚਾਹੁੰਦਾ ਹੈ। ਕਬੀਰ ਥੋੜ੍ਹੀ ਦੇਰ ਚੁੱਪ ਰਹਿੰਦਾ ਹੈ ਅਤੇ ਵਾਰ-ਵਾਰ ਪੁਚਕਾਰਨ ਦੇ ਨਾਲ, ਵਾਰ-ਵਾਰ ਉਸ ਨੂੰ ਲਾਡ ਪਿਆਰ ਦੇ ਨਾਲ ਪੁੱਛਣ ਦੇ ਨਾਲ ਅੰਤਮ ਰੂਪ 'ਚ ਬੋਲਦਾ ਹੈ, ਹਾਂ, ਮੈਂ ਆਪਣੀ ਮਾਂ ਨੂੰ ਪਿਆਰ ਕਰਦਾ ਹਾਂ, ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਸਭ ਲੋਕ ਉਸ ਦੇ ਅਗਲੇ ਬੋਲ ਸੁਣਨ ਨੂੰ ਤਿਆਰ ਹਨ, ਖਾਸ ਕਰਕੇ ਜੱਜ ਸਾਹਿਬ, ਜੋ ਕਿ ਕੁਰਸੀ ਤੋਂ ਥੋੜਾ ਕੁ ਦੇਣਾ ਉੱਪਰ ਝਾਕ ਕੇ ਉਸ ਬੱਚੇ ਵੱਲ ਦੇਖ ਰਹੇ ਹਨ ਜੋ ਕਿ ਹੁਣ ਅੱਗੇ ਕੁਝ ਬੋਲਣ ਵਾਲਾ ਹੈ। ਬੱਚਾ ਬੋਲਦਾ ਹੈ, ਬਿਲਕੁਲ, ਮੈਂ ਆਪਣੀ ਮਾਂ ਨੂੰ ਪਿਆਰ ਕਰਦਾ ਹਾਂ, ਲੇਕਿਨ ਉਸ ਵਾਲੀ ਨੂੰ ਜਿਸ ਨੇ ਮੈਨੂੰ ਪਾਲਣ ਦਾ ਨਿਸ਼ਚਾ ਕੀਤਾ ਹੈ, ਜਿਸ ਨੇ ਮੈਨੂੰ ਸੁੱਖ ਦਿੱਤਾ ਹੈ, ਜੋ ਕਿ ਮੈਨੂੰ ਦੋ ਵਕਤ ਦੀ ਰੋਟੀ ਖਵਾਉਣ ਦੇ ਵਿੱਚ ਸਕਸ਼ਮ ਹੈ, ਜੋ ਕਿ ਮੈਨੂੰ ਪਿਆਰ ਕਰਦੀ ਹੈ, ਨਾ ਕਿ ਉਸ ਮਾਂ ਨੂੰ ਜੋ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਸਾਰੀ ਉਮਰ ਮੈਨੂੰ ਧੱਕੇ ਖਵਾਵੇਗੀ, ਸਾਰੀ ਉਮਰ ਮੇਰਾ ਕੋਈ ਵੀ ਬਾਲੀ ਵਾਰਸ ਨਹੀਂ ਛੱਡਣਾ, ਜੋ ਕਿ ਮੈਨੂੰ ਸਿਰਫ ਕੁਝ ਚੰਦ ਰੁਪਏ ਦੇ ਵਿੱਚ ਇੱਕ ਅਣਜਾਣ ਔਰਤ ਦੇ ਕੋਲ ਛੱਡ ਗਈ। ਇਹੋ ਜਿਹੀ ਮਾਂ ਮੈਨੂੰ ਪਿਆਰੀ ਨਹੀਂ ਹੈ। ਮੈਂ ਤਾਂ ਉਸ ਮਾਂ ਨੂੰ ਪਿਆਰ ਕਰਦਾ ਹਾਂ ਜੋ ਕਿ ਮੈਨੂੰ ਪਾਲਣ ਦੇ ਲਈ ਤਿਆਰ ਹੈ, ਜੋ ਕਿ ਮੇਰੇ ਵਾਸਤੇ ਇੱਥੋਂ ਤੱਕ ਆਈ ਹੈ, ਜੋ ਕਿ ਮੇਰੇ ਅਤੇ ਮੇਰੇ ਭਰਾ ਨੂੰ ਚੰਗਾ ਜੀਵਨ ਦੇਣਾ ਚਾਹੁੰਦੀ ਹੈ। ਸਾਰੇ ਇਸ ਜਵਾਬ ਤੋਂ, ਸਾਰੇ ਉਸ ਬੱਚੇ ਦੇ ਇਸ ਬੋਲਾਂ ਤੋਂ ਤ੍ਰਪਤ ਰਹਿ ਚੁੱਕੇ ਹਨ। ਦੋਸਤੋ, ਗੁਰਸਿਮਰਨ ਆਪਣੇ ਆਪ ਨੂੰ ਰੋਕ ਨਹੀਂ ਪਾਉਂਦੀ, ਕਬੀਰ ਨੂੰ ਗਲਵੱਕੜੀ ਦੇ ਵਿੱਚ ਲੈ ਲੈਂਦੀ ਹੈ। ਜੱਜ ਸਾਹਿਬ ਆਪਣਾ ਫੈਸਲਾ ਸੁਣਾਉਂਦੇ ਹਨ, ਕਿਉਂਕਿ ਇਹਨਾਂ ਸਭ ਕੁਝ ਬੋਲਣ ਤੋਂ ਬਾਅਦ ਜਦੋਂ ਬੱਚੇ ਹੀ ਆਪਣੀ ਮਾਂ ਨਾਲ ਨਹੀਂ ਰਹਿਣਾ ਚਾਹੁੰਦੇ, ਉਹ ਵੀ ਗੁਰਸਿਮਰਨ ਨਾਲ ਜਾਣਾ ਚਾਹੁੰਦੇ ਹਨ, ਤਾਂ ਫਿਰ ਜੱਜ ਸਾਹਿਬ ਕੌਣ ਹੁੰਦੇ ਹਨ? ਤਾਂ ਕਾਨੂੰਨ ਕੀ ਕਹਿੰਦਾ ਹੈ? ਕਾਨੂੰਨ ਦੇ ਹਿਸਾਬ ਨਾਲ ਜੱਜ ਸਾਹਿਬ ਫੈਸਲਾ ਕਰਦੇ ਹਨ ਵੀ ਹੁਣ ਇਹ ਬੱਚੇ ਦੀ ਕਸਟਡੀ ਜਿਹੜੀ ਹੈ ਪਰਮਾਨੈਂਟ ਰੂਪ ਦੇ ਵਿੱਚ ਗੁਰਸਿਮਰਨ ਦੇ ਕੋਲ ਜਾਵੇਗੀ। ਬੱਚੇ ਵੀ ਉਸ ਦੇ ਨਾਲ ਰਹਿਣਾ ਚਾਹੁੰਦੇ ਹਨ। ਮਾਂ ਜਿਹੜੀ ਹੈ ਸ਼ਰਾਬੀ ਹੈ, ਉਸ ਨੂੰ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਭੇਜਿਆ ਜਾਵੇ ਅਤੇ ਜੋ ਜੋ ਉਸਨੇ ਗੁਨਾਹ ਕੀਤੇ ਹਨ, ਆਪਣੇ ਹੀ ਬੱਚਿਆਂ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਹੈ, ਬੱਚਿਆਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਇਸ ਦੇ ਕਾਰਨ ਉਸ ਨੂੰ ਸਜ਼ਾ ਵੀ ਹੋਵੇਗੀ ਅਤੇ ਔਰਤਾਂ ਵਾਲੀ ਜੇਲ੍ਹ ਦੇ ਵਿੱਚ ਉਸ ਨੂੰ ਛੇ ਮਹੀਨੇ ਦੀ ਸਜ਼ਾ ਅਸੀਂ ਸੁਣਾਉਂਦੇ ਹਾਂ ਅਤੇ ਉਸ ਤੋਂ ਬਾਅਦ ਵੀ ਕਦੇ ਵੀ ਗੁਰਸਿਮਰਨ ਕੌਰ ਦੇ ਘਰ ਮਮਤਾ ਨਹੀਂ ਆ ਸਕਦੀ। ਜੇਕਰ ਦੁਬਾਰਾ ਇਸਨੇ ਕੋਸ਼ਿਸ਼ ਕੀਤੀ ਤਾਂ ਇਸ ਨੂੰ ਦੋ ਸਾਲ ਦੀ ਸਜ਼ਾ ਹੋਰ ਸੁਣਾਈ ਜਾਵੇਗੀ, ਇਸ ਤੇ ਜੁਰਮਾਨਾ ਲਾਇਆ ਜਾਵੇਗਾ। ਵੱਡੀ ਬਿਜਲੀ ਮਮਤਾ ਤੇ ਡਿੱਗ ਚੁੱਕੀ ਹੈ, ਆਪਣੇ ਆਪ ਤੇ ਪਛਤਾ ਰਹੀ ਹੈ। ਉਸ ਨੂੰ ਸ਼ਾਇਦ ਪਛਤਾਵਾ ਬੱਚਿਆਂ ਦੇ ਜਾਣ ਦਾ ਨਹੀਂ ਹੈ, ਲੇਕਿਨ ਉਸ ਮੋਟੀ ਰਕਮ ਦਾ ਹੈ ਜੋ ਕਿ ਉਸ ਨੂੰ ਲੱਗਿਆ ਸੀ ਵੀ ਮੈਂ ਵਕੀਲ ਨੂੰ ਦੇਵਾਂਗੀ ਅਤੇ ਬਦਲੇ ਦੇ ਵਿੱਚ ਮੈਨੂੰ ਕਈ ਸੌ ਗੁਣਾ ਮੋਟੀ ਰਕਮ ਗੁਰਸਿਮਰਨ ਕੌਰ ਤੋਂ ਦਿਵਾਵੇਗਾ, ਲੇਕਿਨ ਇਹੋ ਜਿਹਾ ਕੁਝ ਨਹੀਂ ਹੋਇਆ। ਉਸ ਤੋਂ ਉਲਟਾ ਉਸ ਨੂੰ ਛੇ ਮਹੀਨੇ ਦੀ ਜੇਲ੍ਹ ਹੋ ਚੁੱਕੀ ਹੈ, ਨਸ਼ਾ ਮੁਕਤੀ ਕੇਂਦਰ ਦੇ ਵਿੱਚ ਉਸ ਨੂੰ ਜਾਣਾ ਪਵੇਗਾ। ਇਹੋ ਜਿਹੀਆਂ ਗੱਲਾਂ ਜੱਜ ਸਾਹਿਬ ਵੱਲੋਂ ਸੁਣਾ ਦਿੱਤੀਆਂ ਹਨ। ਹੁਣ ਕਬੀਰ ਸਿੰਘ ਆਪਣੀ ਮਾਂ ਗੁਰਸਿਮਰਨ ਕੌਰ ਦੇ ਵੱਲ ਦੇਖਦਾ ਹੈ। ਉਸ ਦੀਆਂ ਅੱਖਾਂ ਸਾਫ਼-ਸਾਫ਼ ਪੁੱਛਦੀਆਂ ਹਨ ਕਿ ਹੁਣ ਮੈਂ ਤੁਹਾਡੇ ਨਾਲ ਰਹਿ ਸਕਦਾ ਹਾਂ? ਦੋਸਤੋ, ਗੁਰਸਿਮਰਨ ਕੌਰ ਵੀ ਉਸ ਨੂੰ ਹੋਰ ਜ਼ਿਆਦਾ ਘੁੱਟ ਕੇ ਗਲ ਦੇ ਨਾਲ ਲਗਾ ਕੇ ਕਹਿ ਦਿੰਦੀ ਹੈ, ਬੇਟਾ, ਅੱਜ ਤੋਂ ਬਾਅਦ ਤੂੰ ਮੇਰਾ ਹੈ, ਮੇਰੇ ਨਾਲ ਰਹੇਗਾ, ਤੈਨੂੰ ਚੰਗੇ ਸਕੂਲ ਦੇ ਵਿੱਚ ਪੜ੍ਹਾਵਾਂਗੀ, ਤੇਰਾ ਭਵਿੱਖ ਵਧੀਆ ਬਣਾਵਾਂਗੀ। ਤੈਨੂੰ ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ ਹੈ। ਤੂੰ ਬਸ ਹੁਣ ਨਿਸ਼ਚਿੰਤ ਹੋ ਜਾ, ਕਿਸੇ ਗੱਲ ਦੇ ਡਰ ਦੀ ਲੋੜ ਨਹੀਂ ਹੈ। ਹੁਣ ਮਮਤਾ ਅੱਜ ਤੋਂ ਬਾਅਦ ਤੇਰੇ ਨੇੜੇ ਨਹੀਂ ਲੱਗੇਗੀ, ਬਸ ਚਿੰਤਾ ਨਾ ਕਰ। ਕਬੀਰ ਵੀ ਇੰਨਾ ਸੁਣ ਕੇ ਸ਼ਾਂਤ ਹੋ ਜਾਂਦਾ ਹੈ। ਆਪਣੀ ਮਾਂ ਨਾਲ ਆਪਣੀ ਮਾਂ ਨੂੰ ਘੁੱਟ ਕੇ ਗਲ ਨਾਲ ਲਗਾ ਲੈਂਦਾ ਹੈ। ਦੋਵੇਂ ਜਣੇ ਖੁਸ਼ੀ-ਖੁਸ਼ੀ ਛੋਟੇ ਬੱਚੇ ਰੋਹਿਤ ਨੂੰ ਲੈ ਕੇ ਚਲੇ ਜਾਂਦੇ ਹਨ ਅਤੇ ਘਰ ਦੇ ਵਿੱਚ ਆਰਾਮ ਕਰਦੇ ਹਨ। ਬਹੁਤ ਸਕੂਨ ਮਿਲ ਰਿਹਾ ਹੈ। ਸ਼ਾਇਦ ਅੱਜ ਪਹਿਲੀ ਵਾਰ ਕਬੀਰ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਪਰੇਸ਼ਾਨੀ ਤੋਂ ਆਰਾਮ ਦੇ ਨਾਲ ਆਪਣੀ ਮਾਂ ਦੇ ਭਰੋਸੇ ਸੋ ਸਕਦਾ ਹੈ। ਅੱਜ ਉਸਨੇ ਸੌਣ ਤੋਂ ਪਹਿਲਾਂ ਇਹ ਸਵਾਲ ਨਹੀਂ ਪੁੱਛਿਆ ਕਿ ਉਹ ਆ ਤਾਂ ਨਹੀਂ ਜਾਵੇਗੀ, ਮੈਨੂੰ ਸੁੱਤਿਆਂ ਨੂੰ ਲੈ ਤਾਂ ਨਹੀਂ ਜਾਵੇਗੀ। ਅੱਜ ਆਰਾਮ ਦੇ ਨਾਲ ਸੋ ਚੁੱਕਿਆ ਹੈ। ਅਗਲੇ ਹੀ ਦਿਨ ਗੁਰਸਿਮਰਨ ਕੌਰ ਉਸ ਦਾ ਐਡਮਿਸ਼ਨ ਸ਼ਹਿਰ ਦੇ ਵਧੀਆ ਚੰਗੇ ਸਕੂਲ ਦੇ ਵਿੱਚ ਕਰਾ ਦਿੰਦੀ ਹੈ। ਛੋਟੇ ਬੱਚੇ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਉਸ ਦਾ ਟੀਕਾਕਰਨ ਹੁੰਦਾ ਹੈ, ਪੋਲੀਓ ਦੀ ਬੂੰਦਾਂ ਉਸ ਨੂੰ ਪਿਆਈਆਂ ਜਾਂਦੀਆਂ ਹਨ, ਕਿਉਂਕਿ ਉਸ ਨੂੰ ਪਤਾ ਹੈ ਮਮਤਾ ਨੇ ਕਿਸੇ ਵੀ ਗੱਲ ਦਾ ਧਿਆਨ ਨਹੀਂ ਰੱਖਿਆ। ਉਸ ਨੇ ਨਾ ਤਾਂ ਉਸ ਨੂੰ ਵੈਕਸੀਨ ਲਵਾਈ ਹੋਵੇਗੀ ਅਤੇ ਨਾ ਹੀ ਕੋਈ ਪੋਲੀਓ ਵਾਲੀ ਬੂੰਦਾਂ। ਅੱਜ ਗੁਰਸਿਮਰਨ ਕੌਰ ਦੇ ਘਰ ਦੇ ਵਿੱਚ ਦੋ ਬੱਚੇ ਹਨ ਅਤੇ ਦੋਹਾਂ ਨੂੰ ਪਿਆਰ ਕਰ ਸਕਦੀ ਹੈ। ਉਹ ਮੋੜ ਉਸ ਦੀ ਜ਼ਿੰਦਗੀ ਬਦਲ ਚੁੱਕਾ ਸੀ। ਉਹ ਬਾਜ਼ਾਰ ਉਸ ਦੀ ਜ਼ਿੰਦਗੀ ਬਦਲ ਚੁੱਕਾ ਸੀ, ਜਿੱਥੇ ਪਹਿਲੀ ਵਾਰ ਕਬੀਰ ਨੇ ਉਸ ਦੀ ਚੁੰਨੀ ਫੜੀ ਸੀ। ਜੇਕਰ ਉਹ ਵੀ ਆਮ ਔਰਤਾਂ ਵਾਂਗ ਆਪਣੀ ਚੁੰਨੀ ਛੁਡਾ ਕੇ ਅੱਗੇ ਚਲੀ ਜਾਂਦੀ, ਸ਼ਾਇਦ ਉਹਨਾਂ ਦੋਹਾਂ ਬੱਚਿਆਂ ਨੂੰ ਉਹ ਨਵੀਂ ਜ਼ਿੰਦਗੀ ਨਾ ਮਿਲਦੀ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਸੀਂ ਕੀ ਕਹਿਣਾ ਚਾਹੋਗੇ ਗੁਰਸਿਮਰਨ ਕੌਰ ਦੀ ਦਲੇਰੀ ਵਾਸਤੇ? ਕੀ ਕਹਿਣਾ ਚਾਹੋਗੇ ਰੱਬ ਦੇ ਇਸ ਭਾਣੇ ਵਾਸਤੇ? ਕਿ ਤੁਹਾਨੂੰ ਸੱਚਮੁੱਚ ਚੰਗੀ ਲੱਗੀ? ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਇਹੋ ਜਿਹੀਆਂ ਭਾਵੁਕ ਚੰਗੀਆਂ ਕਹਾਣੀਆਂ ਉਹਨਾਂ ਤੱਕ ਵੀ ਪਹੁੰਚ ਸਕਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।